ਹੈਲੋ ਦੋਸਤੋ, ਮੈਂ Lakhvir ਸਿੰਘ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ 8ਵੀਂ ਕਲਾਸ ਦੀ geometrical drawing ਦੀ ਕਿਤਾਬ ਦੇ ਇਸ ਪ੍ਰਸ਼ਨ ਦਾ ਹੱਲ ਕਰਾਂਗੇ।
ਪ੍ਰਸ਼ਨ 39, ਇੱਕ ਚੱਕਰ ਖਿੱਚੋ ਜੋ ਇੱਕ ਦਿੱਤੇ ਹੋਏ ਚੱਕਰ R ਨੂੰ ਬਿੰਦੂ P ਤੇ ਛੂਹੇ ਅਤੇ ਚੱਕਰ ਦੇ ਅੰਦਰ ਦਿੱਤੇ ਬਿੰਦੂ Q ਵਿੱਚੋਂ ਲੰਘੇ। ਇਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਇੱਕ ਚੱਕਰ ਲੈ ਲਾਂਗੇ। ਇਸ ਚੱਕਰ ਦਾ ਜਿਹੜਾ ਸੈਂਟਰ ਹੈ, ਇਹਦਾ ਨਾਮ ਆਪਾਂ R ਰੱਖ ਦਾਂਗੇ। ਉਸ ਤੋਂ ਬਾਅਦ ਇਸ ਚੱਕਰ ਦੇ ਉੱਪਰ ਆਪਾਂ ਇੱਕ ਬਿੰਦੂ P ਲੈ ਲਾਂਗੇ। ਅਤੇ ਚੱਕਰ ਦੇ ਅੰਦਰ ਕਿਤੇ ਵੀ ਇੱਕ ਬਿੰਦੂ Q ਲੈ ਲਾਂਗੇ ਆਪਣੀ ਮਰਜ਼ੀ ਦੇ ਨਾਲ। ਫਿਰ ਆਪਾਂ P ਤੇ Q ਨੂੰ ਮਿਲਾ ਦਾਂਗੇ। ਫਿਰ ਆਪਾਂ P ਤੇ Q ਦਾ ਅੱਧ ਕਰ ਦਾਂਗੇ ਜਿੰਨੀ ਮਰਜ਼ੀ ਪ੍ਰਕਾਰ ਖੋਲ ਕੇ। ਜਿਹੜੀ ਇਹ ਅੱਧ ਕਰਨ ਵਾਲੀ ਰੇਖਾ, ਇਹਦਾ ਨਾਮ ਆਪਾਂ ਨੇ ਰੱਖਣਾ EF। E ਤੇ F। ਫਿਰ ਆਪਾਂ P ਤੇ R ਨੂੰ ਵੀ ਮਿਲਾ ਦਾਂਗੇ। ਜਿੱਥੇ PR ਤੇ EF ਰੇਖਾ ਕੱਟਦੇ ਨੇ, ਉਸ ਬਿੰਦੂ ਦਾ ਨਾਮ ਆਪਾਂ ਰੱਖ ਦਾਂਗੇ O। ਫਿਰ ਆਪਾਂ O ਤੇ ਰੱਖ ਕੇ P ਜਿੰਨੀ ਪ੍ਰਕਾਰ ਖੋਲਾਂਗੇ। ਅਤੇ ਚੱਕਰ ਲਗਾ ਦੇਵਾਂਗੇ।
ਇਸ ਤਰ੍ਹਾਂ ਦਾ ਸਾਨੂੰ ਇੱਕ ਚੱਕਰ ਮਿਲ ਜਾਵੇਗਾ ਜਿਹੜਾ ਇੱਕ ਦਿੱਤੇ ਹੋਏ ਚੱਕਰ ਨੂੰ ਬਿੰਦੂ P ਤੇ ਛੂੰਹਦਾ ਅਤੇ ਉਹਦੇ ਅੰਦਰ ਦਿੱਤੇ ਬਿੰਦੂ Q ਦੇ ਵਿੱਚੋਂ ਲੰਘਦਾ।
ਠੀਕ ਹੈ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਅੱਗੇ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਵਾਂਗੇ।